ਅੱਜ ਨਸ਼ਿਆਂ ਨੂੰ ਵੱਖ-ਵੱਖ ਲੋਕਾਂ ਨੇ ਆਪਦੀ ਸਹੂਲਤ ਅਨੁਸਾਰ ਉਸ ਦੀ ਸ਼੍ਰੇਣੀ ਬਣਾ ਲਈ ਹੈ। ਤੁਸੀਂ ਦੇਖਿਆ ਹੋਊ, ਅੱਜ ਆਪਣੇ ਜੇ ਘਰਾਂ 'ਚ ਕੋਈ ਬੱਚਾ ਸ਼ਰਾਬ ਪੀਂਦਾ ਜਾਂ ਸਿਗਰਟ ਪੀਂਦਾ, ਤਾਂ ਮੈਨੂੰ ਲੱਗਦਾ ਤੁਸੀਂ ਸ਼ੁਕਰ ਮਨਾਉਂਦੇ ਹੋ ਵੀ ਘੱਟੋ ਘੱਟ ਚਿੱਟਾ ਤਾਂ ਨਹੀਂ ਖਾ ਰਿਹਾ। ਸੋ ਦੋਸਤੋ, ਇਹ ਸੋਹਣਾ ਦੇਸ਼ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਹਰ ਇੱਕ ਤਰ੍ਹਾਂ ਦੇ ਨਸ਼ੇ ਤੇ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਹੈ। ਸੋ ਆਪਣੇ ਸਹੂਲਤ ਅਨੁਸਾਰ ਭੁੱਕੀ ਦੀ ਖੇਤੀ ਦੀ ਮੰਗ ਕਰਨਾ, ਅਫੀਮ ਦੀ ਖੇਤੀ ਦੀ ਮੰਗ ਕਰਨਾ, ਕੀ ਇਹ ਨਸ਼ਿਆਂ 'ਚ ਸ਼ਾਮਲ ਨਹੀਂ? ਸੋ ਮੈਂ ਅੱਜ ਮੰਗ ਕਰਦਾ ਲੋਕਾਂ ਨੂੰ ਵੀ ਨਸ਼ਾ ਨਸ਼ਾ ਹੈ, ਕਿਸੇ ਤਰ੍ਹਾਂ ਦਾ ਵੀ ਨਸ਼ੇ ਤੇ ਪੂਰਨ ਤੌਰ ਤੇ ਇਸ ਗੁਰੂ ਪੀਰਾਂ ਦੀ ਧਰਤੀ ਤੇ ਪਾਬੰਦੀ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਦੀਆਂ ਮੁਹਿੰਮਾਂ ਦੀ ਸ਼ੁਰੂਆਤ ਅਸੀਂ ਪੰਚਾਇਤਾਂ ਨੇ ਕੀਤੀ ਸੀ। ਮੈਂ 2019 ਚ ਪਿੰਡ 'ਚ ਨਸ਼ਿਆਂ ਖਿਲਾਫ ਸ਼ੁਰੂਆਤ ਕੀਤੀ ਸੀ, ਤਾਂ ਐਸਐਸਪੀ ਨੇ ਸੱਦ ਕੇ ਮੈਨੂੰ ਕਹਿਤਾ ਵੀ ਜੇ ਕਿਸੇ ਤੇ 19-21 ਹੋ ਗਈ ਸਰਪੰਚ, ਤੇਰੇ ਖਿਲਾਫ ਪਰਚਾ ਦੇਵਾਂਗੇ। ਸੋ ਵੱਡੀ ਤਰਾਸਦੀ ਹੈ ਲੋਕੋ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਆਮ ਘਰਾਂ ਚੋਂ ਕੋਈ ਬੰਦਾ ਉੱਠ ਕੇ ਜੇ ਇਸ ਲੀਹ ਤੇ ਤੁਰੂਗਾ ਤਾਂ ਉਸ ਨਾਲ ਇਹ ਇਹੀ ਹਾਲ ਕਰਨਗੇ। ਇਹ ਕੰਡਿਆਂ ਭਰੇ ਰਾਹ ਨੇ, ਇਹਨਾਂ ਤੇ ਤੁਰਨਾ ਸੌਖਾ ਨਹੀਂ, ਪਰ ਅਸੀਂ ਇਹ ਕੰਡਿਆਂ ਭਰੇ ਰਾਹਾਂ ਦੇ ਰਾਹੀ ਆ ਤੇ ਇਹਨਾਂ ਤੇ ਤੁਰਦੇ ਜਾਵਾਂਗੇ। ਨਸ਼ੇ ਦੇ ਖਿਲਾਫ ਪੰਜਾਬ 'ਚ ਕੋਈ ਵੀ ਗਲਤ ਚੀਜ਼ ਹੈ, ਉਸ ਦੇ ਖਿਲਾਫ ਜੇ ਕੋਈ ਉੱਠਦਾ, ਚਾਹੇ ਭਾਈ ਅੰਮ੍ਰਿਤਪਾਲ ਹੈ, ਚਾਹੇ ਕੋਈ ਵੀ ਬੰਦਾ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਧੰਨਵਾਦ।
ਬੇਨਤੀ ਹੈ।